ਤੇ ਬਸ ਮੂੰਹ 'ਚ ਪਤਾ ਨਹੀਂ ਕੀ ਕਰਦੇ, ਬੋਲਦੇ ਵੀ ਨਹੀਂ ਆ, ਕੁਰਕੁਰ ਜੇ ਕਰਕੇ ਤੇ ਦੇ ਕੇ ਕਹਿਣਗੇ ਵੀ ਜਾਓ ਕੰਮ ਹੋ ਜਾਏਗਾ। ਉਹਨਾਂ ਲੋਕਾਂ ਨੂੰ ਮੈਂ ਆਪ ਵੇਖਿਆ, ਲੋਕੀ ਫੋਰਚੂਨਰ ਗੱਡੀਆਂ ਦੀਆਂ ਚਾਬੀਆਂ ਫੜਾਉਂਦੇ ਤੇ ਬਾਬਾ ਕਿਤੇ ਦਹੀਂ ਬਾਰੀ ਸਾਲੀ ਕਿਸ਼ਤਾਂ ਤੇ ਲੈ ਲੈ, ਕਹਿਣਾ ਪੈਸਾ ਆਉਂਦਾ ਹੀ ਨਵੀਂ ਤੇ ਆਇਆ। ਸਾਡੀ ਫਿਤਰਤ ਹੈ। ਅੱਜ ਸਾਨੂੰ ਜਿਹੜਾ ਅੰਧ ਵਿਸ਼ਵਾਸ ਵਿੱਚ ਫਸਾਊਗਾ ਉਹਨੂੰ ਦੁਨੀਆ ਬੜਾ ਚਾਹੁੰਦੀ ਓ, ਮਰਨ ਤੱਕ ਜਾਂਦੇ ਲੋਕੀ, ਆਖੋ ਵਾਹਿਗੁਰੂ। ਇੱਥੋਂ ਤੱਕ ਕਿ ਸਰਕਾਰ ਵੀ ਸਾਥ ਦਿੰਦੀ, ਉਹ ਵੀ ਗਨਮੈਨ ਕੋਲੋਂ ਦਿੰਦੇ ਆ। ਤੇ ਜਿਹੜਾ ਚੰਗੀ ਗੱਲ ਕਰਦਾ ਉਹਦਾ ਤੇ ਰੱਬ ਹੀ ਰਾਖਾ ਮਹਾਰਾਜ ਜੀ। ਕਿਉਂਕਿ ਜੇ ਉਹਨੇ ਕੀ ਕੀਤਾ ਜੀ, ਡਰਾਤਾ, ਕਹਿੰਦਾ ਬਜ਼ੁਰਗ ਦੀ ਗਤੀ ਨਹੀਂ ਹੋਈ। ਟੱਬਰ ਵਿਚਾਰਾ ਕਹਿੰਦਾ ਕਿਵੇਂ ਹੋਊ, ਕਹਿੰਦਾ ਵੀ ਉਹ ਚੀਜ਼ਾਂ ਮੰਗਦਾ, ਆਖੋ ਵਾਹਿਗੁਰੂ। ਇੱਕ ਤੇ ਸੂਟ ਮੰਗਦਾ, ਇੱਕ ਪੱਗ, ਹਾਂਜੀ, ਇੱਕ ਕਹਿੰਦੇ ਵੀ ਉਹਨੇ ਕੜਾ ਪਾਇਆ ਸੀ ਸੋਨੇ ਦਾ, ਤੇ ਜਦੋਂ ਮਰਿਆ ਤੁਸੀਂ ਲਾਇਆ ਸੀ ਨਾ? ਲਾਇਆ ਨਾ? ਕਹਿੰਦੇ ਲਾਇਆ ਸੀ। ਕਹਿੰਦੇ ਫਿਰ ਤਾਈਓ ਤੇ ਗੇੜਾ ਮਾਰਨ ਦਿਆ, ਤੁਸੀਂ ਕਿਉਂ ਛਾਪ ਲਾਈ ਸੋਨੇ ਦੀ ਉਹਦੀ? ਬਟੂਆ ਵੀ ਕੱਢਿਆ ਸੀ? ਕਹਿੰਦੇ ਕੱਢਿਆ। ਕਿੰਨੇ ਪੈਸੇ ਵਿੱਚ? ਕਹਿੰਦੇ 4000। ਕਹਿੰਦੇ ਪਹਿਲਾਂ ਤੇ ਉਹ ਲਿਆਓ, ਫਿਰ ਛਾਪਾਂ ਦੋਵੇਂ ਲਿਆਓ, ਕੜਾ ਐਵੇਂ ਨਹੀਂ ਗਲੋਂ ਲਾਹੁਣਾ। ਲੋਕੀ ਸੱਚੀ ਇੰਨੇ ਅੰਧ ਵਿਸ਼ਵਾਸੀ ਲਿਆਤਾ। ਹੁਣ ਜਿਹੜੇ ਬੰਦੇ ਨੂੰ ਝੂਠ ਮਾਰਨ ਦੇ ਨਾਲ 5 ਮਿੰਟਾਂ 'ਚ 1.5-2 ਲੱਖ ਬਣ ਗਿਆ, ਉਹਨੂੰ ਕੀ ਲੋੜ ਆ ਸੱਚ ਬੋਲਣ ਦੀ? ਬੋਲੋ ਸਤਨਾਮ। ਇਹ ਸੱਚਾਈ ਜੇ ਮੈਂ ਹਾਸੇ 'ਚ ਕਹਿ ਤੀ, ਰੀਅਲ ਸੱਚਾਈ ਜੇ। ਲੋਕਾਂ ਨੂੰ ਜੋ ਕਹਿ ਦੋ ਇਸ ਤਰ੍ਹਾਂ ਕਰਕੇ ਮੰਨ ਲੈਂਦੇ ਆ। ਕਹਿਣ ਦੇ ਭਾਵ ਵੀ ਆਪਣਾ ਕੋਈ ਨਹੀਂ, ਜਗਤ ਮੈਂ ਝੂਠੀ ਦੇਖੀ। ਆ ਜਿਹੜੀ ਪੰਕਤੀ ਪੜ੍ਹੀ ਨਾ, ਮੋਹਿ ਕਬ ਗਲ ਲਾਵੇਂਗੇ, ਭਾਵੇਂ ਆਪਾਂ ਕਿੰਨੇ ਖਪਦੇ ਫਿਰਦੇ। ਕਈ ਲਾਈਵ ਚੱਲਦਾ, ਵੀਰ ਵਿਦੇਸ਼ਾਂ 'ਚ ਬੁੱਢੇ ਹੋ ਗਏ, 40-40 ਸਾਲ 18-18 ਘੰਟੇ ਕੰਮ ਕੀਤਾ ਤੇ ਅੰਤ ਨੂੰ ਉਹਨਾਂ ਨੂੰ ਵੀ ਧੋਖਾ ਮਿਲਿਆ। ਤੇ ਬਾਣੀ ਤੇ ਬੜਾ ਪਿਆਰ ਕਰਦੀ, ਟਾਈਮ ਹੈ ਨਹੀਂ ਕਿਸੇ ਦਾ ਬਹਿਣ ਨੂੰ, ਨਾ ਪੜ੍ਹਨ ਨੂੰ। ਬੰਦਾ ਕਹਿੰਦਾ ਬਾਬੇ ਵਿਹਲੇ, ਅਸੀਂ ਵਿਹਲੇ ਥੋੜ੍ਹਾ। ਬਾਅਦ 'ਚ ਪਤਾ ਲੱਗਦਾ ਜਦੋਂ 2-4 ਕਰੋੜ ਕਮਾ ਕੇ ਮੰਜੀ ਤੇ ਪਿਆ ਹੁੰਦਾ ਤੇ ਕੋਈ ਲਾਗੇ ਨਹੀਂ ਆਉਂਦਾ, ਸਾਰੇ ਪਰੇ ਦੀ ਲੰਘਦੇ। ਜੇ ਕਹਿੰਦਾ ਨਾ ਗੱਲ ਸੁਣ ਲਓ, ਕਹਿੰਦੇ ਬਾਅਦ ਚ ਆਉਣੇ ਆ। ਸੁਖ ਮੈਂ ਬਹੁ ਸੰਗੀ ਭਏ, ਕਹੋ ਨਾਨਕ ਹਰ ਭਜ ਮਨਾ। ਮਹਾਰਾਜ ਸਾਹਿਬ ਦੀ ਪੰਕਤੀ ਪੜ੍ਹੀ, ਬੜਾ ਰਸ ਬਣ ਗਿਆ। ਸਾਰੀ ਰਾਤ ਨਹੀਂ ਸੁੱਤਾ, ਪੰਕਤੀ ਪੜ੍ਹੀ ਗਿਆ, ਪੜ੍ਹੀ ਗਿਆ, ਪੜ੍ਹੀ ਗਿਆ। ਜਦੋਂ ਸਵੇਰ ਚੜ੍ਹੀ ਤੇ ਜਾ ਕੇ ਬੇੜੀ ਪਾਈ ਤੇ ਅੱਖਾਂ ਲਾਲ ਐ, ਚਿਹਰੇ ਤੇ ਨੂਰ ਐ, ਤੇ ਨਾਲ ਦੇ ਬੇੜੀਆਂ ਵਾਲੇ ਕਹਿੰਦੇ, ਸੈਦਿਆ, ਰਾਤ ਕੀ ਗੱਲ ਸੁੱਤਾ ਨਹੀਂ, ਕੀ ਕਰਦਾ ਰਿਹਾ, ਅੱਜ ਲੇਟ ਆਇਆ ਏ? ਰਿਹਾ ਨਾ ਗਿਆ। ਕਹਿੰਦਾ ਰਾਤੀਂ ਬਾਜਾਂ ਵਾਲੇ ਦੇ ਪਿਆਰ 'ਚ ਪੰਕਤੀ ਪੜ੍ਹੀ ਤੇ ਮੇਰਾ ਦਿਲ ਕਹਿੰਦਾ ਵੀ ਅੱਜ ਮੈਨੂੰ ਮਿਲਣ ਆਉਣਗੇ। ਆਖੋ ਵਾਹਿਗੁਰੂ। ਤਿੰਨ ਚੀਜ਼ਾਂ ਜ਼ਿੰਦਗੀ 'ਚ ਕਦੇ ਨਾ ਛੱਡਿਓ, ਇੱਕ ਆਸ, ਦੂਜਾ ਵਿਸ਼ਵਾਸ ਤੇ ਤੀਜੀ ਅਰਦਾਸ। ਲਿਖ ਲਿਓ, ਜ਼ਿੰਦਗੀ ਦੇ ਵਿੱਚ ਮਹਾਰਾਜ ਬੜਾ ਕੁਝ ਦੇ ਦੇਣਗੇ, ਪਰ ਤਿੰਨ ਚੀਜ਼ਾਂ, ਇੱਕ ਆਸ ਨਹੀਂ ਛੱਡਣੀ, ਢਹਿੰਦੀ ਕਲਾ 'ਚ ਨਹੀਂ ਜਾਣਾ ਕਦੇ। ਅਸੀਂ ਵੀ ਉਹ ਦਿਨ ਵੇਖੇ ਆ ਜਦੋਂ ਰੋਟੀ ਵੀ ਨਹੀਂ ਪੂਰੀ, ਆਖਣਾ ਮੁਸ਼ਕਲ ਆ, ਸਭ ਕੁਝ ਵਿਕ ਗਿਆ। ਹੁਣ ਕਈ ਬੱਚੇ ਡਿਪੋਰਟ ਹੋ ਕੇ ਆਏ ਜਿਨ੍ਹਾਂ ਨੇ ਜ਼ਮੀਨ ਵੇਚ ਲਈ, ਡੰਗਰ ਤੱਕ ਵੇਚ ਲਏ, ਘਰ ਵੀ ਗਹਿਣੇ ਪੈ ਗਿਆ। ਹੁਣ ਇਸ ਵੇਲੇ ਵਿਚਾਰੇ ਇੰਨੇ ਕੁ ਡਾਵਾਂ ਡੋਲ ਨੇ ਵੀ ਮੌਤ ਹੀ ਹੈ। ਪਰ ਮੇਰਾ ਗੁਰੂ ਕਹਿੰਦਾ ਨਹੀਂ, ਆਸ ਨਾ ਛੱਡੀਂ, ਜਦ ਦਿਹਾੜੀ ਜਾਣ ਲੱਗ ਪਾ ਪਤਾ ਨਹੀਂ ਕਿੱਧਰੋਂ ਫੇਰਾ ਗੇੜਾ ਪੈਣਾ ਈ। ਆਪ ਸੰਗਤਾਂ ਦਾਸ ਨੂੰ ਕਈ ਮਿਲੀਆਂ ਜਿਹੜੇ ਵੀਰ ਕਹਿੰਦੇ ਮੰਗ ਕੇ ਆਟਾ ਰੋਟੀ ਪਕਾਉਣੇ ਸੀ, ਅੱਜ ਲੰਗਰ ਲਾਉਣ ਦਾ। ਆਖੋ ਉਹਦੀ ਖੇਡ ਪਤਾ ਨਹੀਂ ਕਿੱਧਰੋਂ ਆ ਜਾਣੀ ਆ। ਹੋ ਸਕਦਾ 20 ਸਾਲ 'ਚ ਮੇਰੇ ਭਾਗ ਨਹੀਂ, ਮੇਰੇ ਘਰੇ ਜਿਹੜਾ ਜੰਮਿਆ ਹੋਵੇ ਉਹਨੇ ਕੀ ਪਤਾ ਕਿੱਦਾਂ ਦੀ ਕਿਸਮਤ ਲੈ ਕੇ ਆਉਣੀ। ਇਸ ਕਰਕੇ ਕਦੇ ਆਤਮ ਹੱਤਿਆ ਵੱਲ ਨਹੀਂ ਜਾਣਾ, ਆਸ ਨਾ ਛੱਡੋ। ਦੂਸਰਾ ਵਿਸ਼ਵਾਸ, ਆਪਣੇ ਗੁਰੂ ਤੇ ਵਿਸ਼ਵਾਸ ਪੱਕਾ ਕਰੋ ਵੀ ਮੈਂ ਲੈਣਾ ਤੇਤੋਂ ਹੀ ਤੇ ਮੈਂ ਇੱਥੋਂ ਹੀ ਲੈਣਾ ਹੀ ਤੇ ਇੱਥੇ ਰਹਿਣਾ ਹੀ, ਮੈਨੂੰ ਮਾਰਦੇ ਰੱਖ ਲੈ, ਮੈਂ ਕਿਤੇ ਹੋਰ ਨਹੀਂ ਜਾਣਾ। ਤੀਸਰੀ ਅਰਦਾਸ, ਉਹਨੇ ਕਿਹਾ ਮੇਰਾ ਮਨ ਕਹਿੰਦਾ ਏ, ਮੈਂ ਸੁਣਿਆ ਸਿੱਖ ਪੰਕਤੀਆਂ ਪੜ੍ਹਦੇ, ਇੰਨਾ ਵੀ ਸੁਣਿਆ ਵੀ ਸਿੱਖ ਝੂਠ ਨਹੀਂ ਬੋਲਦੇ। ਆਖੋ ਵਾਹਿਗੁਰੂ। 400 ਸਾਲ ਪਹਿਲਾਂ ਦੀਆਂ ਕਥਾ, ਹੁਣ ਤੇ ਚਲੋ ਕੰਮ ਮਹਾਰਾਜ ਜਾਣਦਾ। ਕਹਿੰਦਾ ਇਹ ਵੱਢੇ ਤੇ ਜਾਣ, ਝੂਠ ਨਹੀਂ ਬੋਲਦੇ। ਜੇ ਉਹ ਪੰਕਤੀ ਪੜ੍ਹ ਕੇ ਕਹਿੰਦੇ ਨਾ ਮੋਹਿ ਕਬ ਗਲ ਲਾਵੇਂਗੇ, ਅੱਜ ਮੇਰਾ ਦਿਲ ਕਹਿੰਦਾ ਵੀ ਮੈਨੂੰ ਗੁਰੂ ਸਾਹਿਬ ਜ਼ਰੂਰ ਗਲ ਨਾਲ ਲਾਉਣਗੇ। ਤੇ ਉਹ ਹੱਸ ਪਏ। ਉਹ ਕਹਿੰਦੇ ਆਪਣੀ ਪੱਗ ਵੇਖੀ ਕਦੋਂ ਦੀ ਲਈ, ਵਿੱਚ ਛੇਕ ਹੋਏ ਪਏ ਈ, ਆਪਣਾ ਚੋਲਾ ਵੇਖਿਆ ਈ, ਓਏ ਤੂੰ ਤੇ ਟਾਕੀਆਂ ਤੇ ਵੀ ਟਾਕੀਆਂ ਲਾਈਆਂ, ਆਖੋ ਸਤਨਾਮ ਸ੍ਰੀ। ਓਏ ਆਪਣੇ ਪੈਰ ਵੇਖੇ, ਜੁੱਤੀ ਕਦੋਂ ਦੀ ਪਾਈ ਓ ਹੈਂ, ਆਪਣੀ ਬੇੜੀ ਵੱਲ ਵੇਖ, ਕਿਉਂਕਿ ਸਚਾਈ ਗੁਰਮੁਖੋ ਅੱਜ ਵੀ ਦੇਨੇ ਵਾਲੇ ਕਿਸੇ ਕੋ ਗਰੀਬੀ। ਮੈਂ ਤੁਹਾਡਾ ਧਿਆਨ ਸਾਖੀ 'ਚ ਨਹੀਂ ਮੈਂ ਲਿਜਾ ਰਿਹਾ, ਇੱਕ ਪੰਕਤੀ ਜਿਹਨੇ ਭਾਵਨਾ ਨਾਲ ਪੜ੍ਹੀ ਵੇਖਿਓ ਮਿਲਦਾ। 1430 ਅੰਗ ਆ ਆਪਣੇ ਕੋਲੇ, ਕੌਣ ਪੜ੍ਹੂ ਕੌਣ ਸਿੱਖੂ। ਬੜੇ ਪਿਆਰ ਦੇ ਵਿੱਚ ਬੈਠ ਕੇ ਜਦੋਂ ਉਹਨਾਂ ਨੇ ਇਹ ਗੱਲਾਂ ਕਹੀਆਂ ਨਾ, ਟਾਂਚ ਮਾਰੀ, ਕਹਿੰਦੇ ਵੀ ਆਪਣਾ ਮੁਖੜਾ ਵੇਖ। ਉਹ ਗੁਰੂ ਗੋਬਿੰਦ ਸਿੰਘ ਕੋ ਤੇ ਇਦਾਂ ਦੇ ਸਿੱਖ ਰਹਿੰਦੇ ਆ ਜਿਹੜੇ ਆਪਣਾ ਸਿਰ ਵੀ ਭੇਟਾ ਕਰ ਦਿੰਦੇ। ਆਖੋ ਸਤਨਾਮ।
ਤੇ ਤੇਰੇ ਕੋਲੇ ਕੀ ਹੈ, ਕੀ ਭੇਟਾ ਕਰੇਂਗਾ? ਜਦੋਂ ਇੰਨੀ ਗੱਲ ਕਹੀ ਤੇ ਵਾਕਿਆ ਹੀ ਕਈ ਵਾਰੀ ਅਮੀਰੀ ਵਿੱਚ ਉਹ ਵੀ ਸੱਜਣ ਬਣ ਜਾਂਦੇ ਜਿਹੜੇ ਕਦੀ ਜਾਣਦੇ ਨਹੀਂ, ਗਰੀਬੀ 'ਚ ਉਹ ਵੀ ਦੁਸ਼ਮਣ ਬਣ ਜਾਂਦੇ ਜਿਹੜੇ ਆਪਣੇ ਹੁੰਦੇ। ਆਖੋ ਵਾਹਿਗੁਰੂ। ਚੱਪੂ ਲਾਇਆ, ਬੇੜੀ ਹਟਵੀਂ ਕਰ ਲਈ। ਨਿੰਦਾ ਭਲੀ ਕਿਸੇ ਕੀ ਮਨਮੁਖ ਮੁਗਧ ਕਰਨ। ਥੋੜ੍ਹੀ ਜਿਹੀ ਦੂਰ ਜਾ ਕੇ ਸੋਚਦਾ, ਕਹਿੰਦਾ ਗੱਲ ਤੇ ਸਹੀ ਇਹਨਾਂ ਦੀ ਵੀ, ਵੀ ਮਹਾਰਾਜ ਤੇ ਸ਼ਹਿਨਸ਼ਾਹ ਵਾ, ਉੱਥੇ ਸਾਮ ਦਾ ਰਾਜਾ ਰਤਨ ਰਾਏ, ਪੰਜ ਕਲਾ ਸ਼ਸਤਰ, ਚੰਦਨ ਦੀ ਚੌਕੀ ਚ ਦੋਆ, ਕਿੱਡੀਆਂ ਕਿੱਡੀਆਂ ਭੇਟਾਂ ਲੈ ਕੇ ਰਾਜੇ ਮਹਾਰਾਜੇ ਮਿਲਦੇ ਓਏ। ਵਾਕਿਆ ਮੇਰੇ ਗਰੀਬ ਕੋ ਨਾ ਕੱਪੜੇ ਨਾ ਪੱਗ ਨਾ ਮੱਥਾ ਟੇਕਣ ਨੂੰ ਪੈਸੇ ਆ, ਵਾਕਿਆ ਹੀ ਸਹੀ ਆ, ਮੇਰੇ ਕੋ ਨਹੀਂ ਆਉਣਾ। ਆਖੋ ਸਤਨਾਮ। ਇੰਨਾ ਕੁ ਸੋਚ ਕੇ ਨਾ ਅੱਖਾਂ ਬੰਦ ਹੋ ਗਈਆਂ। ਹੁਣ ਜਿਹੜੀ ਪੰਕਤੀ ਅੰਦਰ ਚੱਲਣ ਦੀ ਫੇਰ ਚੱਲ ਪਈ। ਇੱਧਰ ਸਿੱਖ ਵੀ ਦੱਸਦੇ ਰਹਿੰਦੇ ਸੀ ਮਹਾਰਾਜ ਨੂੰ ਵੀ ਮਹਾਰਾਜ ਇੱਕ ਮੁਸਲਮਾਨ ਹੈ, ਜਿਹੜੇ ਆ ਕਬਰਾਂ ਨੂੰ ਜਾਂਦੇ ਸੁਣ ਲਿਓ, ਇੱਕ ਮੁਸਲਮਾਨ ਹੈ ਤੇ ਸਤਿਗੁਰੂ ਗਰੀਬੜਾ ਜਿਹਾ ਬੇੜੀ ਚਲਾਉਂਦਾ ਤੇ ਤੁਹਾਨੂੰ ਬੜਾ ਯਾਦ ਕਰਦਾ ਰਹਿੰਦਾ। ਆਹ ਨਿਤਨੇਮ ਕਾਹਦੇ ਲਈ ਕਰੀਦਾ? ਜੂਠੇ ਭਾਂਡੇ ਕਾਹਦੇ ਲਈ ਮਾਂਜਦੇ ਜੇ? ਗੁਰਦੁਆਰੇ ਉਗਰਾਹੀ ਕਿਉਂ ਦਿੰਨੇ ਆਪਾਂ? ਕਾਹਤੋਂ ਤੜਕੇ ਉੱਠੀਦਾ ਏ? ਕਾਹਤੋਂ ਆਪਾਂ ਸਾਰੇ ਜਾਣੇ ਆ ਪ੍ਰਬੰਧ ਕਰੀ ਫਿਰਦੇ? ਇਹਦੇ ਮਗਰ ਪਿੱਛੇ ਰਾਜ ਕੀ ਆ? ਕਿਤੇ ਸਾਡੇ ਗਰੀਬਾਂ ਤੇ ਗੁਰੂ ਦੀ ਕਿਰਪਾ ਹੋ ਜਾਏ। ਤੁਸੀਂ ਘਰ ਬਾਰ ਛੱਡ ਕੇ ਆ ਕੇ ਇੱਥੇ ਚੌਂਕੜੇ ਮਾਰੇ, ਪਿੱਛੇ ਰੀਜਨ ਹੁੰਦਾ ਹਰ ਕਿਸੇ ਚੀਜ਼ ਦੇ। ਚਲੋ ਸਾਨੂੰ ਤੇ ਇਹ ਹੋ ਜੂ, ਬਾਕੀ ਗੱਲਾਂ ਛੱਡੋ ਵੀ ਅਸੀਂ ਸੇਵਾ ਲੈਣੀ, ਇਹੀ ਆ ਨਾ ਵੀ ਕਥਾ ਕਰਾਂਗੇ ਫੇਰ ਹੀ ਕੋਈ ਭੇਟਾ ਦਊ ਬੱਚੇ। ਤੁਹਾਨੂੰ ਕੀ ਆ ਵੀ ਸਾਰੇ ਜਾਣੇ ਦੇਵਤਿਆਂ ਦੀ ਤਰ੍ਹਾਂ ਬੈਠੇ ਆ, ਹਰ ਕਿਸੇ ਨੂੰ ਮੰਗ ਹੈ। ਉਹਦੇ ਮਨ ਦੇ ਵਿੱਚ ਵੀ ਖੇਡ ਸੀ ਤੇ ਸਿੱਖ ਦੱਸਦੇ ਰਹਿੰਦੇ ਆ, ਤੇ ਅੱਜ ਵੀ ਗੁਰੂ ਗੋਬਿੰਦ ਸਿੰਘ ਕੋਲ ਹੀ ਆ। ਬੋਲੋ ਸਤਨਾਮ। ਉਹ ਕਿਤੇ ਦੂਰ ਨਹੀਂ ਸੰਗਤ ਜੀ, ਉਹ ਸਭ ਵੇਖਣ ਡਿਆ ਵੀ ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪ ਕੇ ਨੇੜੇ। ਅੱਜ ਵੀ ਜਿੰਨੇ ਜਿੰਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਹਿੱਸਾ ਪਾਇਆ, ਉਹਦਾ ਕਰਮ ਬਣ ਜਾਣਾ। ਕਰਮ ਦੀ ਖੇਡ ਬੜੀ ਪਿਆਰੀ ਆ। ਪ੍ਰੇਮ ਨਾਲ ਨੇਤਰ ਭਰੇ, ਸਮਾਧੀ ਲਾਗੀ ਤੇ ਇੱਕ ਆਵਾਜ਼ ਆਈ, ਓਏ ਸੈਦਿਆ। ਕੰਨਾਂ ਨੂੰ ਯਕੀਨ ਨਹੀਂ ਹੋਇਆ। ਆਵਾਜ਼ ਵਿੱਚ ਰਸ ਬੜਾ ਏ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ, ਕਿਸੇ ਦੀ ਮਾਂ, ਕਿਸੇ ਦਾ ਭਾਈ, ਕਿਸੇ ਦੀ ਚਾਚੀ, ਕਿਸੇ ਦੀ ਤਾਈ ਆਵਾਜ਼ ਮਾਰੇ ਤੇ ਮਾਣ ਜਿਹਾ ਹੁੰਦਾ, ਮੇਰੇ ਆਪਣੇ ਨੇ ਮਾਰੀ ਐ। ਕਹਿੰਦੇ ਜਿਹਨੂੰ ਗੁਰੂ ਸਾਹਿਬ ਆਵਾਜ਼ ਮਾਰਨ, ਕਿੱਡੇ ਵੱਡੇ ਭਾਗਾਂ ਦਾ ਮਾਲਕ ਹੈ। ਹੁਣ ਆਪਾਂ ਜਿੰਨੇ ਬੈਠੇ ਐਵੇਂ ਨਹੀਂ ਆ ਗਏ ਤੁਸੀਂ, ਗੁਰੂ ਨੇ ਆਵਾਜ਼ ਮਾਰੀ, ਸੱਦਾ ਦਿੱਤਾ। ਸੱਦਾ ਨਾ ਦਈਏ ਤੇ ਗਵਾਂਢੀ ਨਹੀਂ ਆਉਂਦਾ ਜੀ। ਉਹ ਵੀ ਕਹਿੰਦਾ ਤੂੰ ਆਇਆ ਨਹੀਂ ਪ੍ਰੋਗਰਾਮ ਤੇ, ਉਹ ਕਹਿੰਦਾ ਤੇ ਇਦਾਂ ਜਿਵੇਂ ਸੱਦਾ ਦਿੱਤਾ ਹੁੰਦਾ।
ਤੇ ਤੁਸੀਂ ਵੇਖੋ ਅੱਜ ਕਿੱਡਾ ਤਰਸ ਕੀਤਾ ਮਹਾਂਪੁਰਖ ਤੇ ਗੁਰੂ ਸਾਹਿਬ ਜੀ ਨੇ, ਆਪਾਂ ਸਾਰਿਆਂ ਨੂੰ ਸੱਦ ਲਿਆ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਭਵਾਈਐ। ਜਦੋਂ ਦੂਜੀ ਵਾਰੀ ਆਵਾਜ਼ ਪਈ, ਸੈਦਿਆ, ਰਹਿ ਨਾ ਹੋਇਆ। ਜਦੋਂ ਨੇਤਰ ਖੋਲ੍ਹੇ ਤੇ ਕੰਢੇ ਦੇ ਉੱਤੇ ਸੋਹਣਿਆਂ ਦੇ ਸਰਦਾਰ ਸੱਚੀ ਸਰਕਾਰ ਗੁਰੂ ਗੋਬਿੰਦ ਸਿੰਘ ਬੈਠੇ ਪਏ। ਆਖੋ ਵਾਹਿਗੁਰੂ। ਮਹਾਰਾਜ ਸਾਹਿਬ ਕਹਿੰਦੇ, ਆ ਜਾ। ਬੜਾ ਚਾਅ ਚੜ੍ਹਿਆ, ਬੇੜੀ ਭਜਾਈ ਤੇ ਕੰਢੇ ਨਾਲ ਲਾਈ। ਹੁਣ ਇਹ ਸਾਖੀ ਵੱਖਰੀ ਆ, ਪਰ ਮਹਿਸੂਸ ਕਰਿਓ, ਮੇਰੀ ਵੀ ਜ਼ਿੰਦਗੀ 30-32 ਸਾਲ, ਤੁਸੀਂ 50-60 ਦੇ ਬੈਠੇ, ਕੀ ਪਾਇਆ ਜ਼ਿੰਦਗੀ 'ਚ? ਸੋਚੋ ਜਰਾ 2 ਕੁ ਮਿੰਟ, ਕੀ ਆਪਾਂ ਪਾਇਆ? ਕੋਠੀ ਪਾ ਲਈ, ਬੱਚੇ ਪੜ੍ਹਾ ਪੜੂ ਲਏ ਆ, ਥੋੜ੍ਹਾ ਬਹੁਤ ਇੱਧਰ ਉੱਧਰ। ਕੂੜ ਰਾਜਾ ਕੂੜ ਪਰਜਾ, ਕੂੜ ਕੂੜੈ ਨੇਹ ਲੱਗਾ। ਜਿਵੇਂ ਮੱਖੀ ਸ਼ਹਿਦ ਇਕੱਠਾ ਕਰਦੀ ਚੋ ਕੇ ਕੋਈ, ਇਸ ਤਰ੍ਹਾਂ ਹੀ ਕਿਸੇ ਦਿਨ ਆਪਣੇ ਬਾਬੇ ਦਾਦੇ ਸਾਰੇ ਵੱਡੇ ਤੁਰ ਗਏ ਛੱਡ ਕੇ। ਆਖੋ ਸਤਨਾਮ। ਪਰ ਮਹਾਰਾਜ ਕੀ ਕਹਿੰਦੇ ਆ? ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ।
ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ।
ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ। ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਬਹਿਣਾ ਚਾਹੁੰਦੇ ਦਰਗਾਹ 'ਚ? ਕਿਉਂ ਬਈ?